ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ। ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ। ਸਾਰੇ ਜਾਣੇ ਬਲੌਗ ਦੇ ਨਾਲ ਜੁੜੇ ਰਹੋ, ਗਾੜੀ ਤੁਹਾਨੂੰ ਆਪਾਂ ਬਲੌਗ ਦਿਖਾਲਦੇ ਹਾਂ। ਬਾਬਾ ਜੀ ਦੱਸੋ, ਫਤਿਹਗੜ੍ਹ ਸਾਹਿਬ ਜਾ ਰਹੇ, ਦੱਸੋ ਰਿਵਿਊ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਤੇ ਫਤਿਹਗੜ੍ਹ ਸਾਹਿਬ ਜਾਓ। ਛੋਟੇ ਛੋਟੇ ਬੱਚਿਆਂ ਨੇ ਕੰਧਾਂ 'ਚ ਚਿਣ ਕੇ ਸ਼ਹੀਦੀਆਂ ਪਵਾਈਆਂ ਸੀ ਤੇ ਆਪਣੇ ਬੱਚੇ ਕੋ ਕਾਂਟਾ ਵਾਜੇ ਤੇ ਆਪਣਾ ਬਹੁਤ ਸੀ ਕਰਦੇ ਆ, ਉਹ ਬੱਚਿਆਂ ਦੇ ਨਾਲ ਜਾਓ, ਉੱਥੇ ਖੜੋ, ਸੇਵਾ ਕਰੋ, ਜਿਸ ਤਰ੍ਹਾਂ ਵੀ ਸੇਵਾ ਮਿਲਦੀ ਸੇਵਾ ਕਰੋ, ਤਗੜੇ ਹੋ ਕੇ ਤੇ ਸਰਹੰਦ ਜਾਓ, ਪਹੁੰਚੋ। ਤੁਹਾਡੀ ਉਡੀਕ ਹੈ ਸਾਰੀ ਸੰਗਤ ਨੂੰ। ਵਾਹਿ।
ਇਹ ਚੱਲੇ ਨੇ ਉਧਰੋਂ ਫਿੱਟ ਹੋ ਕੇ ਆਉਂਗੇ ਜੇ।
ਹਾਂ।
ਪਤਾ ਜੰਮੂ ਆਏ ਆ। ਹੁਣ ਲੜਾਈ ਲੱਗੂਗੀ, ਮੋਦੀ ਲੜਾਈ ਕਰਨੀ ਗਾਂਹ ਜਾ।
ਸਾਲਿਆਂ ਨੇ ਇੱਧਰ ਕਿਤੇ ਕੋਈ ਗੱਲ ਹੋਈ, ਸਰਦਾਰ ਥੋੜਾ ਭੇਜਣੇ ਪਲਟਣ ਗੋਰਖੇ।
ਆ ਦਿੱਲੀ ਸਾਡੇ ਹੀ ਉੱਥੇ ਜਾਣ ਮੋਰਚੇ ਤੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਰਨਾ ਦਲ ਦੇ ਵਿੱਚ ਪਹੁੰਚੇ ਹਾਂ। ਤਰਨਾ ਦਲ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਘੋੜਿਆਂ ਦੇ ਤਰਨਾ ਦਲ ਦੇ ਘੋੜਿਆਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਇਹ ਤਰਨਾ ਦਲ ਦੀਆਂ ਫੌਜਾਂ ਵਾ ਤੁਹਾਡੇ ਸਾਹਮਣੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਤਰਨਾ ਦਲ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸਾਰੇ ਜਾਣੇ ਬਲੌਗ ਦੇ ਨਾਲ ਜੁੜੇ ਰਹੋ। ਹੁਣ ਤੁਹਾਨੂੰ ਆਪਾਂ ਤਰਨਾ ਦਲ ਦੀਆਂ ਫੌਜਾਂ ਦੇ ਦਰਸ਼ਨ ਕਰਾਵਾਂਗੇ। ਗੁਰੂ ਮਹਾਰਾਜ ਦੀ ਬਾਣੀ ਚੱਲਣ ਡਈ ਆ। ਕਰੋ ਫੌਜਾਂ ਦੇ ਦਰਸ਼ਨ ਤਰਨਾ ਦਲ ਦੇ।
ਆਹੋ ਲੈ ਲੈ ਕੱਪੜਾ।
ਦੇਗ ਪਾਣੀ ਚੱਲਣ ਡਿਆ ਗੁਰੂ ਮਹਾਰਾਜ ਦਾ।
ਤਰਨਾ ਦਲ ਦੀ ਫੌਜ ਸੇਵਾ ਕਰਦੀ ਹੋਈ। ਆਹ ਸਾਡੀਆਂ ਫੌਜਾਂ, ਬਾਬਾ ਹਰਦੀਪ ਸਿੰਘ ਸਾਹਮਣੇ ਬੈਠੇ ਆ।
ਮਹਾਰਾਜ ਇਹ ਝੋਲਾ ਚੁੱਕ ਕੇ ਤੁਰ ਪਏ ਟਾਈਮ ਨਾਲ ਹੀ।
ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਦੇ ਦਰਸ਼ਨ ਕਰੋ ਤੁਸੀਂ। ਵੇਖੋ ਫੌਜਾਂ ਘੁੰਮ ਰਹੀਆਂ। ਸਤਿ ਸ੍ਰੀ ਅਕਾਲ। ਆ ਜਾਣੀ ਫੌਜਾਂ, ਆਓ ਫੌਜਾਂ ਕਰ ਕਰ।
ਏ ਕਾਲ ਟੋਪੀ ਮਾਸਟਰ ਵਾਲਿਓ। ਵੇਖੋ ਜੀ ਸਾਡੀ ਫੌਜ, ਗੁਰੂ ਘਰ ਦੀ ਫੌਜ ਵੀ ਦਰਸ਼ਨ ਮੇਲੇ ਕਰਨ ਆਈ ਆ ਤੇ ਨਿਹੰਗ ਸਿੰਘ ਸਾਡੇ ਆ। ਆ ਕਈ ਰਜਾਈਆਂ ਚ ਕਈ ਫੌਜ ਉੱਠਦੀ ਤੇ ਵੇਖੋ ਨੰਗੇ ਪੈਰੀ ਸਾਡੇ ਸ਼ਹੀਦ ਸਿੰਘ। ਇਹ ਸਾਹਿਬਜ਼ਾਦਿਆਂ ਦੇ ਚੜ੍ਹਦੀ ਕਲਾ ਦੀ ਫੌਜ ਆ ਸਾਡੀ।
ਜੋੜ ਮੇਲੇ ਤੇ ਕਰੋ ਦਰਸ਼ਨ ਫਤਿਹਗੜ੍ਹ ਸਾਹਿਬ ਦੇ। ਫੌਜਾਂ ਡਟੀਆਂ ਪਈਆਂ।
ਬਾਦਸ਼ਾਹ ਆਨੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ ਹੋ।